ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਵੀਰਾਂ ਨੂੰ। ਹੋਰ ਕੀ ਹਾਲ ਚਾਲ ਆ ਵੀ ਸਾਰੇ ਕਬੂਤਰਬਾਜ਼ ਵੀਰਾਂ ਦਾ? ਘਰ ਪਰਿਵਾਰ ਠੀਕ ਆ ਬਈ? ਜਾਨਵਰ ਸੈੱਟ ਆ ਬਈ ਸਾਰਿਆਂ ਦੇ? ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਵੀਰਿਆਂ ਦੇ?
ਹੋਰ ਬਾਈ? ਬਸ ਵਧੀਆ ਵੀਰੇ ਵਧੀਆ, ਤੂੰ ਸੁਣਾ ਠੀਕ ਆ?
ਹਾਂ, ਮੈਂ ਕਬੂਤਰ ਉਡਾ ਕੇ ਦੇਖ ਲਵਾਂ ਮੈਂ ਕਿਹਾ।
ਅੱਛਾ ਠੀਕ ਆ।
ਹਾਂ,
ਕਬੂਤਰ ਉਡਾਉਣ ਲੱਗੇ ਆ ਬਾਈ।
ਕਿਉਂਕਿ ਪਾਣੀ ਪਰ ਕਰੇ ਨਾ ਹੁਣ।
ਹਾਂ, ਅੱਜ ਉਡਾਉਣ ਲੱਗੇ ਬਾਈ ਆਹ ਪੱਠਾ ਜਿਹਾ ਇੱਕ। ਬਾਕੀ ਬਾਈ ਉਹ ਦੂਆ ਬੱਚਾ ਆਇਆ ਤਾਂ ਨਹੀਂ ਹੈਗਾ ਉਹ?
ਕਿਹੜਾ
ਉਹ ਆਪਣਾ ਜਿਹੜਾ ਉਡਾਇਆ ਤਾਂ ਆਪਾਂ ਨਵਾਂ।
ਬੱਚਾ ਤਾਂ ਉਹ ਕੱਲ੍ਹ ਟਾਂਗੀ ਪਰ ਚੜ੍ਹਦਾ ਤਾਂ ਸ਼ਾਮ ਨੂੰ, 3 ਦਿਨ ਹੋ ਗਏ ਅੱਜ।
ਹਾਂ। ਅੱਛਾ।
ਹਾਂ, ਆਉਂਦਾ ਇਹ ਉੱਥੇ ਜਾ ਕੇ ਇੱਥੇ ਹੀ ਬਹਿ ਜਾਂਦਾ।
ਅੱਛਾ।
ਇਹ ਕਰਦੇ ਤੰਗ ਪਹਿਲਾਂ ਪਹਿਲਾਂ ਇਹ।
ਹਾਂ, ਉਹ ਉਡਾਇਆ ਨਹੀਂ ਨਾ ਆਪਾਂ ਨੇ।
ਹਾਂ, ਉਹ ਮੁੰਡੇ ਨੇ ਵੀ ਉਹਨੇ ਕਿਹਾ ਤਾਂ, ਕਹਿੰਦਾ ਵੀ ਇਹ ਪਹਿਲਾਂ ਪਹਿਲਾਂ ਤੰਗ ਕਰੂੰਗੇ ਇਹਨੂੰ, ਜਦ ਸਿੱਧੇ ਹੋ ਗਏ ਕਹਿੰਦਾ ਉੱਧਰ, ਕਹਿੰਦਾ ਫਿਰ ਵਧੀਆ ਉੱਡਦੇ ਕਹਿੰਦਾ ਇਹ।
ਹੂੰ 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 ਠੀਕ ਆ।
ਹਾਂ, ਮੈਂ ਕਿਹਾ ਚਲੋ ਕਰ ਲੂੰਗਾ ਚੈੱਕ, ਦੇਖ ਲੈਂਦਾ।
ਬੱਚਾ ਬਾਈ ਇੱਕ ਉਡਾਇਆ ਤਾਂ ਅਸੀਂ।
ਵੈਸੇ ਸੁੱਚਾ ਦੇਖਿਆ ਪੈਰਾਂ ਦਾ ਯਾਰ, ਉੱਥੇ ਉਹ ਇੱਕੋ ਜਿੱਥੇ ਬਹਿੰਦਾ ਉੱਥੇ ਹੀ ਬਹਿੰਦਾ, ਉਹਦੇ ਬਾਅਦ ਛਤਰੀ ਕੋਲ ਆਉਂਦਾ, ਫਿਰ ਉੱਥੇ ਚਲ ਜਾਂਦਾ ਉੜ ਕੇ ਉਰੇ।
ਹਾਂ। ਅੱਛਾ। ਹੂੰ ਠੀਕ ਆ।
ਹਾਂ, ਇੰਨਾ ਕੁ ਹੈ।
ਚਲੋ ਠੀਕ ਆ, ਠੀਕ ਆ ਬਾਈ। ਬੱਚਾ ਇੱਕ ਉਡਾਇਆ ਤਾਂ ਉਹ ਸਾਲਾ ਬਹਿੰਦਾ ਇੱਧਰ ਉੱਧਰ ਹਲੇ।
ਹੂੰ।
ਚਲੋ ਅਸੀਂ ਵੀ ਤਾਰਨਾ ਕੋਈ ਨਹੀਂ, ਅਸੀਂ ਕਿਹਾ ਛਤਰੀ ਪਰੇ ਆਊ ਜੇ ਆਊ, ਨਹੀਂ ਤਾਂ ਆਏ ਵੀ ਨਾ ਕਿ ਨਹੀਂ।
ਕਰਦੇ ਆ ਪਹਿਲਾਂ ਪਹਿਲਾਂ ਖੁੱਡੇ ਪਰ ਨਾ, ਪਹਿਲਾਂ ਪਹਿਲਾਂ ਜਿਹੜੇ ਆ ਤੰਗ ਕਰਦੇ ਆ ਬੱਚੇ।
ਹੂੰ ਹੂੰ
ਆਪਾਂ ਨੇ ਇਹ ਖੁੱਡੇ ਦੇ ਪਿੱਛੇ ਬੜਾ ਕਰ ਲਿਆ ਤਾ ਉਹ ਬੱਚਾ ਤਾਂ ਕਰਕੇ।
ਹੂੰ ਆਹੀ ਹੋ ਗਿਆ ਚੱਕਰ, ਉਹ ਲਿਆਣੇ ਕਰਕੇ ਹੋ ਗਿਆ। ਜੇ ਆਪਣਾ ਹੁੰਦਾ ਫਿਰ ਤਾਂ ਆਪਾਂ ਛੱਡੇ ਲੈਣਾ ਤਾਂ। ਕਿਸੇ ਮਿੱਤਰ ਨੇ ਦਿੱਤਾ ਤਾਂ ਆਪਾਂ ਨੂੰ। ਬਾਕੀ ਅੱਜ ਛੱਡਣ ਲੱਗੇ। ਪਾਣੀ ਲਾਇਆ ਕਿੰਨੇ ml ਲਾਇਆ ਬਾਈ ਅੱਜ?
ਅੱਜ ਲੱਗ ਗਿਆ ਇਹਨੂੰ 15 ml।
ਠੀਕ ਆ, 15 ml ਪਾਣੀ ਲਾਤਾ ਹੈ। ਮੈਂ ਛੱਡਣ ਲੱਗੇ ਬਾਈ ਬੱਚਾ ਅੱਜ ਉਡਾ ਕੇ। ਪਿੰਡ ਵਰ ਵੀ ਸਾਜਰੇ ਹੀ ਉੜਨ ਲੱਗ ਜਾਂਦੇ ਕਬੂਤਰ।
ਹੁਣ ਬੈਰੀ ਆਉਣੀ ਬੰਦ ਹੋ ਗਈ ਨਾ।
ਬੰਦ ਹੋ ਗਈ ਹੁਣ, ਖੇਤ ਵੀ ਖਾਲੀ ਹੋਣ ਲੱਗ ਗਏ, ਚੂਹੇ ਚਾਹੇ ਮਿਲਣ ਲੱਗ ਗਏ ਉਹਨੂੰ, ਆਪੇ ਬੰਦ ਹੋ ਜਾਂਦੀ ਆ ਹੁਣ।
ਹਾਂ ਹਾਂ,
ਪਰ ਹਲੇ ਪੱਕਾ ਅੱਜ ਹੁਣ ਤਾਂ ਕੱਲ੍ਹ ਹੁਣ ਆਈ ਨਹੀਂ, ਹੁਣ 2-3 ਦਿਨ ਪਰ।
ਆਈ ਨਹੀਂ ਹੈਗੀ
ਚੱਲ ਨਾ ਆਵੇ ਵਧੀਆ ਗੱਲ ਆ, ਚੰਗੀ ਗੱਲ ਆ ਕਿ ਬਾਈ ਸ਼ਰਤਾਂ ਪਿੰਜਰੇ 'ਚ ਇਹਨੂੰ ਛੱਡਣਾ ਹੁਣ, ਉਡਾਉਣਾ 10 ਕੁ ਮਿੰਟ ਰੋਕ ਕੇ ਫਿਰ ਦੇਖਦੇ ਆ ਨਾ।
ਯਾਰ। ਮੈਂ ਵੀ ਇੱਕ ਦਵਾਈ ਰੱਖੀ ਸੀ ਉਹ ਕਹਿੰਦਾ ਮਿਲੀ ਹੈ, ਮੈਨੂੰ ਮਿਲੀ ਨਹੀਂ ਹੈਗੀ ਉਹ ਮੁੜ ਕੇ।
ਇੱਥੇ ਹੀ ਹੋਣੀ ਆ, ਉਹਦੇ ਵਿੱਚ ਹੋਣੀ ਡੱਬੇ ਵਿੱਚ ਆਪਣੇ ਵਿੱਚ। ਬੜੀਆਂ ਝੱਲੀਆਂ ਤੀਸਰ ਪੈ ਗਈ, ਤੀਸਰ ਪੈ ਗਈ ਬੜੀਆਂ ਝੱਲੀਆਂ 4 ਕਬੂਤਰਾਂ 'ਚ ਨਾ 6 ਕਬੂਤਰਾਂ 'ਚ, 6 'ਚ ਤੀਸਰ ਪੈ ਗਈ।
ਹੈ ਤੀਸਰੇ ਰੁਪਏ 6 ਚ ਕਹਿਣ ਤੇ ਗੱਲ। ਹਾਂ, ਮੈਨੂੰ ਐਨਾ ਸੁਣਨ ਚ ਆਇਆ ਇੱਕ ਡਾਕਟਰ ਦਾ ਕਬੂਤਰ ਆ ਕਿਤਾਬ ਦਾ, ਇੱਕ ਪਤਾ
ਹਾਂ, ਚਤਾਮਲੇ ਦਾ। ਇੱਕ ਝਾਰੀ ਦਾ, ਪਤਾ ਰੇੜੀਆਂ ਵਾਲੇ ਦਾ ਹੈਗਾ।
ਉਹਦਾ ਹੈਗਾ। ਅੱਛਾ
ਹਾਂ, ਮੇਰੇ ਕੋਲ ਪਈ ਆ ਰਿਕਾਰਡਿੰਗ।
ਅੱਛਾ ਅੱਛਾ,
6 ਕਬੂਤਰ ਰਹਿ ਗਏ, ਜਾਣੀ ਕਿ ਤੀਸਰ ਪੈ ਗਈ ਉੱਥੇ। ਅੱਜ ਦੇਖਦੇ ਆ ਕਿੰਨੇ, 6 ਨੇ ਉੜਨਾ ਅੱਜ।
ਤੇ ਉਹ ਵਧੀਆ ਬਾਈ, ਠੀਕ ਆ।
ਹੂੰ ਹੂੰ ਵਧੀਆ ਉਡਾਓ ਯਾਰ, ਤਕੜੇ ਆਏ ਵੇ ਮੁੰਡੇ, ਵਧੀਆ ਖਿਲਾਰੀ ਆਏ ਵੇ ਪੁਰਾਣੇ, ਵਧੀਆ।
ਹੂੰ।
ਤੀਸਰ ਤਾਂ ਹੀ ਪਈ ਆ। 6:30 ਵਜੇ ਢਾਂਗੀਆਂ ਲੱਗੀਆਂ ਕੱਲ੍ਹ।
ਇੱਕ ਗੱਲ ਆ, ਤੇਰੇ ਦਿਨ ਕਬੂਤਰ ਨੇ ਵੀ ਨਸਲ ਵੀ ਆ
ਨਾ ਨਸਲ ਆ, ਹੋਰ ਕਿਆ ਹੈ।
ਬੰਦੇ ਦੇ ਕੋਲ ਨਸਲ ਵੀ।
ਤੀਏ ਦਿਨ ਉੜਨੇ ਕਿਤੇ ਉੱਦਾਂ ਖੇਲ ਪਈ ਚਲੋ ਠੀਕ ਆ ਬਾਈ, ਛੱਡਦੇ ਆ ਫਿਰ, 10 ਕੁ ਮਿੰਟ ਰੈਸਟ ਹੀ ਦਵਾ ਕੇ ਇਹਨੂੰ।
ਹਾਂ,
ਵੀ ਸਾਡਾ ਖਿਲਾਰੀ ਵੀ ਪਹੁੰਚ ਗਿਆ। ਸਤਿ ਸ੍ਰੀ ਅਕਾਲ ਕਰ ਇੱਧਰ। ਹੈਲੋ, ਉਹ ਸਤਿ ਸ੍ਰੀ ਅਕਾਲ ਕਰ ਦੇ। ਤੇ ਸਤਿ ਸ੍ਰੀ ਅਕਾਲ ਜੀ। ਤੈਂ ਉਡਾਉਣਾ ਇਹ ਹੈ? ਹੋ ਹਾਂਚੂ, ਉਹ ਤੈਂ ਉਡਾਉਣਾ ਇਹ? ਤੈਂ ਉਡਾਉਣਾ ਇਹ? ਕਿੰਨੇ ਕਿੰਨੇ ਪੈਸੇ ਲਾਉਣੇ ਇਹਦੇ ਪਰ ਤੈਂ? ਹੈਂ? ਪਾਪਾ ਉਡਾਊਂਗਾ? ਪਾਪਾ ਸਾਡਾ ਤੇਰਾ ਬਾਹਰ ਗਿਆ ਹੈ। ਹੈਂ? ਬਾਹਰ ਆ, ਮੈਨੂੰ ਵੀ ਪਤਾ ਉਹ ਤਾਂ ਬਾਹਰ ਆ। ਕਿੰਨੇ ਪੈਸੇ ਲਾ ਕੇ ਛੱਡੂੰਗਾ ਇਹਨੂੰ? ਹੈਂ? ਤੈਂ ਉਡਾਉਣਾ ਇਹ? ਚੱਲ ਠੀਕ ਆ, ਤੂੰ ਉਡਾਈਂ ਇਹਨੂੰ।
ਪਾਣੀ ਦੇਣ ਲੱਗਿਆ।
ਪਾਣੀ ਦੇ ਦੇ ਇਹਨੂੰ ਮਾੜਾ ਜਿਹਾ। ਪਾਣੀ ਪੀ ਲਾ ਕੇ, ਪੀ ਲਾ ਕੇ ਪਾਣੀ ਪੀ ਲਾ।
ਐ ਨਹੀਂ ਪੀਣਾ ਉਹਨੇ।
ਪੀਂਦਾ ਨਹੀਂ ਹੈਗਾ ਇਹ। ਸਾਡਾ ਬਾਈ ਤਕੜਾ ਖਿਲਾਰੀ, ਇਹ ਵੀ ਸ਼ੌਂਕੀ ਬਹੁਤ ਆ ਇਹ। ਲੈ, ਸਿਰੰਜ ਹੀ ਨਹੀਂ ਤੋੜੀ ਇਹਦੇ, ਕਰਾਮਾਤ ਹੈ ਇਹਦੀ ਇਹ। ਸਿਰੰਜ ਤੋੜਤੀ ਤੈਂ, ਹੈਂ?
ਹਾਂ, ਤੇ ਲੈ ਨੌ ਲੈਂਦਾ ਫਿਰ।
ਇੱਥੇ ਪਾਣੀ ਲਾ ਦੇ, ਤੂੰ ਹੀ ਲਾ ਦੇ ਪਾਣੀ।
ਪਾਣੀ ਚੱਲ ਦੇ, ਹੱਥ ਰੱਖ ਕੇ ਐਂ ਫੜ ਲੈ ਇਹਨੂੰ, ਐਂ ਫੜ ਕੇ ਦੇ।
ਲਓ ਬਾਈ, ਲੱਗੇ ਹੁਣ ਇਹਨੂੰ ਛੱਡਣ।
ਚਲ ਬਾਈ।
ਚੱਲ ਵੀ ਮੁੰਡਿਆ। ਇਹਨੂੰ ਕੱਲ੍ਹ ਨੂੰ ਆਪਾਂ ਰੰਗ ਲਾਵਾਂਗੇ ਫਿਰ। ਰੰਗ ਬਹੁਤ ਫਿੱਕਾ ਪੈ ਗਿਆ ਇਹਦਾ, ਫਿਰ ਰੰਗ ਲਾ ਦਾਂਗੇ ਇਹਨੂੰ ਕੱਲ੍ਹ ਨੂੰ ਆਪਾਂ। ਸਵੇਰੇ ਲਾ ਦਾਂਗੇ ਨਾ ਕੱਲ੍ਹ ਨੂੰ ਰੰਗ ਫਿਰ ਇਹਨੂੰ।
ਪਾਣੀ ਦੇ ਕੇ।
ਅੱਜ ਉੜ ਕੇ ਆ ਜਾਣ ਦੇ, ਦੇਖਦੇ ਆ। ਕਿੰਨਾ ਟਾਈਮ ਹੋ ਗਿਆ ਬਾਈ? ਟਾਈਮ ਕਿੰਨਾ ਹੋ ਗਿਆ?
ਟਾਈਮ ਲਗਭਗ ਹਲੇ 8 ਵੱਜਣੇ ਹੋਣੇ ਆ।
ਮੈਂ ਦੇਖਦਾ, ਮੈਂ ਦੇਖ ਕੇ ਦੱਸਦਾ ਬਾਈ 2 ਮਿੰਟ ਇੱਕ।
ਇਹਦੇ ਪਰ ਫੋਨ।
7।
7:30 ਹੋ ਗਏ ਮੰਨ ਲਾ।
ਹਾਂ, 7:30 ਹੋ ਗਏ, 7:33 ਹੋ ਗਏ।
ਉਰੇ ਆ ਜਾ ਪੁੱਤ, ਇੱਧਰ ਗਿਰ ਨਾ ਜਾਈਂ, ਉਰੇ ਆ ਜਾ।
ਬਾਕੀ ਦੇਖਦੇ ਆ। ਇੱਧਰ ਆ ਜਾ ਓਏ, ਇੱਧਰ ਆ ਜਾ ਪੁੱਤ। 7:33 ਪੜਾਇਆ ਬਾਈ ਇਹ। ਚਲੋ ਜਿੰਨਾ ਕੁ ਆਪਣੇ ਖੁਸ਼ੀ ਨਾਲ ਆਪੇ ਉੜ ਕੇ ਬਹਿ ਗਿਆ, ਬਸ ਠੀਕ ਆ। ਆਪਣੀ ਖੁਸ਼ੀ ਨਾਲ ਜਿੰਨਾ ਕੁ ਟਾਈਮ ਲਾਇਆ ਵਾ ਠੀਕ ਆ। ਬਾਈ ਇੱਕ ਆਪਾਂ ਨੂੰ ਵੀਰ ਦਾ ਕਮੈਂਟ ਆਇਆ ਤਾ ਯਾਰ, ਉਹ ਕਹਿੰਦਾ ਬਾਈ ਵੀ ਜਿਹੜੇ ਆਪਣੇ ਪਹਿਲੀ ਕਲੀ ਦੇ ਹੁੰਦੇ, ਜ਼ੀਰੋ ਕਲੀ ਦੇ ਬੱਚੇ ਹੁੰਦੇ ਆ, ਵੀ ਉਹਨਾਂ ਨੂੰ ਦਵਾਈ ਦੂਈ ਲੱਗਦੀ ਆ ਹਜੂਨਾ ਜਾਨਾਂ ਵਾਲੀ ਜਾਂ ਨਹੀਂ ਲੱਗਦੀ ਆ? ਮੈਂ ਕਿਹਾ ਕੋਈ ਨਹੀਂ ਬਾਈ, ਤੁਹਾਨੂੰ ਦੱਸ ਦੂੰਗੇ, ਹਨਾ।
ਪਹਿਲੀ ਕਲੀ ਦੇ ਬੱਚੇ ਨੂੰ ਦਵਾਈ ਵੀਰੇ ਲਾਉਂਦੇ ਹੀ ਨਹੀਂ ਕੋਈ।
ਅੱਛਾ।
ਕਈ ਲਾ ਦੇਵੇ, ਆਪਾਂ ਤਾਂ ਲਾਈ ਨਹੀਂ ਹੈਗੀ ਯਾਰ, ਥੋੜਾ ਸੋ ਸਿੱਪ ਕੱਢ ਦਿੰਦੇ ਆ।
ਹਾਂ।
ਹਾਂ, ਉਹਦਾ ਜਿਹੜਾ ਬੱਚਾ ਏ, ਬੱਚੇ ਦਾ ਨਾ ਮਤਲਬ ਕਹਿ ਲਾ ਵੀ ਮਾਸ ਕੱਚਾ ਜਿਹਾ ਹੁੰਦਾ ਹੈ।
ਹਾਂ, ਹਾਂ।
ਕਬੂਤਰ ਦਾ ਪੱਕਿਆ ਪਿਆ।
ਹਾਂ।
ਬੱਚੇ ਦਾ ਚਮੜੀ ਨਰਮ ਆ, ਉਹ ਕਿਤੇ ਨਾ ਕਿਤੇ ਕਬੂਤਰ ਬੱਚੇ ਨੂੰ ਨਾ ਖਰਾਬ ਕਰਦੀ ਦਵਾਈ।
ਹਾਂ। ਦਵਾਈ ਖਰਾਬ ਕਰਦੀ ਆ।
ਹਾਂ।
ਠੀਕ ਆ।
ਕੱਚਾ ਜਿਹਾ ਦੇਖਿਆ ਤਾਂ ਬੱਚਾ ਦੇ ਪੈਰ ਵੀ ਕੱਚੇ ਜਿਹੇ ਹੁੰਦੇ ਆ kabutar ਦੇ।
ਆ ਉਹਨੇ ਮੈਨੂੰ ਪੁੱਛਿਆ ਤਾਂ ਜ਼ੀਰੋ ਕਲੀ ਦਾ ਬੱਚਾ ਏ, ਕਲੀ ਦਾ ਕਲੀ ਲਿਖਿਆ ਹੋਇਆ ਤਾ ਉਹਨੇ, ਕਹਿੰਦਾ ਕਲੀ ਦਾ ਬੱਚਾ ਏ।
ਮੈਂ ਕਹਿੰਦਾ ਤਾਂ ਉਹਨੇ ਮੈਨੂੰ ਫਿਰ ਆਹ ਹੈਂ। ਹਾਂ, ਫੇਰ ਤਾਂ ਲੋੜ ਹੀ ਨਹੀਂ।
ਅੱਛਾ, ਉਹਨੂੰ ਲੱਗਦੀ ਨਹੀਂ ਹੈ।
ਓਕੇ, ਉਹਦੇ ਕਿੰਨੀਆਂ ਕੁ ਜੂਨਾਂ ਪਈਆਂ ਹੋਣਗੀਆਂ ਹਲੇ, ਕਿੰਨਾ ਕੁ ਟਾਈਮ ਹੋਇਆ ਉਹਨੂੰ ਨਿਕਲੇ ਨੂੰ ਆਂਡੇ ਚੋਂ। ਜ਼ੀਰੋ ਕਲੀ ਦਾ ਬੱਚਾ ਹੁੰਦਾ ਗਿਆ।
ਆਹੋ, ਜਦ ਉਡਾਊਗਾ ਫਿਰ ਤਾਂ ਚੱਲ ਬੰਦਾ ਕਰ ਵੀ ਲਵੇ। ਕਿੰਨੇ ਕੁ ਦਿਨ ਬਾਅਦ ਉਡਾਉਣਾ ਚਾਹੀਦਾ ਬਾਈ ਦਵਾਈ ਤੋਂ ਬਾਅਦ?
ਹੈਂ?
ਦਵਾਈ ਤੇ ਕਿੰਨੇ ਕੁ ਦਿਨ ਬਾਅਦ ਉਡਾ ਲਵੇ ਬੰਦਾ?
ਦਵਾਈ ਤੇ ਤਾਂ ਉਹੀ ਆਪਣਾ ਲਗਭਗ ਯਾਰ ਮੈਂ ਤਾਂ 5-6 ਦਿਨ ਦੀ ਰੋਟ ਦੇ ਦਿੰਦਾ।
ਠੀਕ ਆ।
ਐਂ ਮਾੜਾ ਸੈੱਟ ਜਿਹਾ ਹੋ ਜਾਂਦਾ ਹਨਾ।
ਹਾਂ, ਹਫ਼ਤਾ ਕੁ।
ਹਾਂ,
ਠੀਕ ਆ, ਠੀਕ ਆ, ਠੀਕ ਆ। 5-6 ਦਿਨ ਬਾਅਦ ਉਡਾ ਲਵੇ।
ਤੇ ਬਾਕੀ ਅੜਾ ਤਾ ਅੱਜ ਹੁਣ ਲੈ ਲਾ, ਅੱਜ ਉਡਾਇਆ ਗਿਆ।
ਹਾਂ, ਆਪਾਂ ਉਡਾ ਤਾ, ਆਪਾਂ ਨੂੰ ਹੋ ਗਏ 5-4 ਦਿਨ ਹੋ ਗਏ, 5 ਕੁ ਦਿਨ ਹੋ ਗਏ।
ਪੰਜ, ਹਾਂ, ਹੋ ਗਏ ਇੰਨੇ ਕੁ ਤਾਂ। ਬਸ ਦੇਖ ਲਵੇ ਸੈੱਟ ਜਿਹਾ kabutar ਦੱਸਿਆ ਦਿੰਦਾ ਵੀ ਮੈਂ ਠੀਕ ਆ।
ਹਾਂ, kabutar ਸੈੱਟ। ਹਾਂ, ਜੇ kabutar ਨੂੰ ਖੁਰਾਕ ਪੈ ਜਾਵੇ, 4-3 ਕੁ ਦਿਨ ਪੈ ਜਾਵੇ, kabutar ਆਪੇ ਲੋਟ ਹੋ ਜਾਂਦਾ।
ਬਾਕੀ ਚੀਜ਼ਾਂ ਨਾਲ ਜਿਹੜੇ ਤਾਂ ਦੇ ਦਿੰਦੇ ਆ ਹੁਣ।
ਹਾਂ, ਠੀਕ ਆ, ਠੀਕ ਆ, ਠੀਕ ਆ। ਆਹੋ, ਮੈਨੂੰ ਪੁੱਛਿਆ ਤਾਂ ਉਹਨੇ, ਮੈਂ ਕਿਹਾ ਚਲੋ ਬਾਈ ਦੱਸ ਦਾਂਗੇ।
ਤੇ ਕੰਮ ਤੇ ਵੀਰੇ ਕੰਮ ਆਪਾਂ ਰਾਜ ਮਿਸਤਰੀ ਦਾ ਕਰਦੇ ਆ।
ਇੱਕ ਬਾਈ ਕੰਮ ਵੀ ਪੁੱਛਦਾ ਤਾ, ਕਹਿੰਦਾ ਬਾਈ ਕੰਮ ਕੁਮ ਕਰਦੇ ਕਿ ਨਹੀਂ? ਮੈਂ ਕਿਹਾ ਬਾਈ ਕੰਮ ਵੀ ਕਰਦੇ ਹੀ ਆ।
ਕਹਿ ਬਾਈ ਆਹ ਤਾਂ ਸਵੇਰ ਟਾਈਮ ਸਾਡੇ ਕੋਲ ਨਾ ਜਿਹੜਾ ਕਣਾ ਹੁਣ ਸਵੇਰ ਦਾ ਬੰਦਾ ਇੱਕ ਚਲੋ ਜਿੱਕਣਾ ਕਿ ਇੱਕ ਘਰ ਹੁੰਦਾ ਕਿਤੇ ਉਹ ਦੇਖ ਲੈਂਦਾ, ਅਸੀਂ ਉਡਾਉਂਦੇ ਉੱਧਰ ਜਿੱਦਾਂ ਕੋਈ ਘਰ ਹੁੰਦਾ।
ਹਾਂ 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 ਹਾਂ।
ਅਸੀਂ ਤਿੰਨ ਚਾਰ ਭਰਾ, ਸੱਤ ਭਾਈ ਆ ਅਸੀਂ, ਠੀਕ ਆ, ਊਂ ਚਾਚੇ ਤਾਇਆਂ ਦੇ, ਠੀਕ ਆ ਵੀਰੇ।
ਹੂੰ। ਚੱਲ ਕੋਈ ਨਾ ਕੋਈ ਤਾਂ ਬੰਦਾ ਦੇਖ ਹੀ ਲੈਂਦਾ।
ਹੈਂ, ਤੇ ਉਹਦੇ ਕਰਕੇ ਨਾ ਇੱਕ ਨਾ ਅੱਧਾ ਤਾਂ ਸਾਡੇ ਵਿੱਚ ਦੇ ਇੱਥੇ ਹੀ ਰਹਿੰਦੇ ਹੀ ਹੈ ਘਰ ਕਿਸੇ ਨਾਲ।
ਨਾ ਨਾ, ਠੀਕ ਆ, ਠੀਕ ਆ। ਆਹੋ, ਚਲੋ ਪਤਾ ਹੋਣਾ ਜ਼ਰੂਰੀ ਆ।
ਤੇ ਕੰਮ ਨਹੀਂ ਕਰੂੰਗੇ ਯਾਰ, ਸਾਨੂੰ ਵੀ ਪਤਾ ਵੀ ਨਿਆਣੇ ਕਿੱਥੇ ਦੇ ਪਾਲੂੰਗੇ, ਰੋਟੀ ਕਿੱਥੇ ਦੇ ਖਾਊਂਗੇ, ਹੈ ਕਿ ਨਹੀਂ?
ਹਾਂ, ਕੰਮ ਦੇ ਨਾਲ ਹੀ ਆ ਬਾਈ, ਕੰਮ ਕਰਦੇ ਆ ਤਾਂ ਹੀ ਆ।
ਨਹੀਂ,
ਇਹਦਾ ਚਲੋ ਮਾੜਾ ਮੋਟਾ ਸ਼ੌਂਕ ਜਿਹੜਾ ਕਰੀ ਜਾਂਦੇ ਆ।
ਜੇ ਕੰਮ ਕਰੇ ਤਾਂ ਸ਼ੌਂਕ ਰੱਖਿਆ ਪਿਆ, ਐਂ ਤਾਂ ਹੁਣ ਦੁਨੀਆ ਨੇ ਰੱਖੇ ਪਏ ਆ।
ਹਾਂ, ਠੀਕ ਆ, ਠੀਕ।
ਹੁਣ ਜੇ ਇੱਕ ਕਹਿੰਦੇ ਹੁੰਦੇ ਜੇ ਬੰਦੇ ਨੇ ਗਰੀਬ ਨੇ ਕਿਸੇ ਨੇ kabutar ਰੱਖ ਲਏ ਤਾਂ ਹੁਣ ਲੋਕਾਂ ਨੇ ਉਹਨੂੰ ਤਾਨੇ ਮਾਰ ਮਾਰ ਕੇ ਮਾਰ ਦੇਣਾ।
ਠੀਕ ਆ, ਠੀਕ। ਸਹੀ ਆ। ਨਾ ਨਾ, ਠੀਕ ਆ ਬਾਈ, ਠੀਕ ਆ। ਇਹ ਲੱਗ ਗਿਆ ਬਾਈ ਸਾਰਾ ਹੁਣ ਇਹ?
ਕਿਆ?
ਆ kabutar ਲਾਉਣ ਲੱਗ ਗਿਆ ਸਾਰਾ ਹੁਣ?
ਹਾਂ, ਸਾਰਾ ਆਉਂਦਾ ਹੁਣ। ਇਹਦੀਆਂ ਉੱਪਰਲੀਆਂ ਕੰਨੀਆਂ ਕੱਢੀਆਂ ਤੀਆਂ, ਇਹ ਨਾ ਲੇਟ ਹੋਇਆ ਥੋੜ੍ਹਾ ਜਿਹਾ, ਤੇ ਲੇਟ ਹੋਣੇ ਕਰਕੇ ਨਾ ਇਹ kabutar ਫਿਰ ਹੁਣ ਉੱਪਰਲੀਆਂ ਕੰਨੀਆਂ ਕੱਢੀਆਂ ਤੀਆਂ, ਹੁਣ ਆਉਣ ਲੱਗੇ ਆ।
ਹਾਂ, ਠੀਕ ਆ।
ਹਾਂ, ਤੇ ਨਾਲ ਇਹਨੂੰ ਫਿਰ ਹੁਣ ਯਾਰ ਪਰ ਆਉਣੇ ਦੇ ਕਰਕੇ ਮਾਸ ਪਾੜ ਕੇ ਆਉਣੇ ਨਾ ਪਰ, ਤੇ ਆਹ ਵੀ ਦੇਣਾ ਪੈਂਦਾ ਨਾ ਫਿਰ ਨਾਲ ਮਾੜਾ ਮੋਟਾ ਤੇਲ ਤੂਲ ਹੈ ਨਾ, ਚਕਨਾਹਟ ਵੀ ਰਹੇ ਅੰਦਰ।
ਹੂੰ। ਠੀਕ ਆ, ਠੀਕ ਆ। ਹੂੰ ਹੂੰ ਹੂੰ।
ਆਪਣੇ ਕਿੰਨੀ ਤੇ ਤਾਂ ਯਾਰ ਕੋਸ਼ਿਸ਼ ਜਾਰੀ ਹਰੇਕ ਬੰਦੇ ਦੀ ਆ, ਠੀਕ ਆ।
ਹਾਂ।
ਜਦ ਮੈਦਾਨ 'ਚ ਜਾਂਦੇ ਆ ਉੱਥੇ ਦਾ ਵੀਰੇ ਦੇਖੋ, ਕੋਈ ਇਹਦੇ ਵਿੱਚ ਤਕੜਾ ਨਹੀਂ ਹੈਗਾ, ਕੋਈ ਮਾੜਾ ਨਹੀਂ ਹੈਗਾ, ਕਿਉਂਕਿ ਕੋਈ ਵੀ ਬੰਦਾ ਹੈ, ਹਰੇਕ ਜਦ ਟੂਰਨਾਮੈਂਟ 'ਤੇ ਜਾਂਦਾ ਯਾਰ ਬੰਦਾ ਆਪਣੀ ਜਾਨ ਲਾ ਕੇ ਜਾਂਦਾ ਕੋਈ ਵੀ, ਠੀਕ ਆ।
ਹੂੰ ਹੂੰ ਹੂੰ
ਦੇਖੋ ਰਿਜ਼ਲਟ ਦੀ ਗੱਲ ਆ ਜਿਹੜੀ ਆ, ਰਿਜ਼ਲਟ ਤਾਂ ਕਹਿੰਦੇ ਹੁੰਦੇ ਦੋ ਭਲਵਾਨ ਇੱਕ ਨੇ ਤਾਂ ਬਈ ਢਹਿਣੀ ਆ, ਤਾਂ ਕਿਸੇ ਦੀ ਜਿੱਤ ਹਾਰ ਦਾ ਪਤਾ ਲੱਗਣਾ, ਠੀਕ ਆ।
ਹੂੰ।
ਹੁਣ ਐਂ ਤਾਂ ਹੁਣ ਜੇ ਤੇ ਮਤਲਬ ਕਹਿ ਲਾ ਤੂੰ ਵੀ ਤਕੜੇ ਤਕੜੇ ਬੰਦੇ ਜਿਨ੍ਹਾਂ ਨੇ ਹੈ ਨਾ kabutar ਰੱਖੇ ਵੇ ਆ, ਖੁਰਾਕਾਂ ਫੁੱਲ ਪਾਉਂਦੇ, ਵਧੀਆ ਪਾਉਂਦੇ, ਸਾਡੇ ਸੱਤ ਚਲੋ ਘੱਟ ਪੈ ਜਾਂਦੀ ਆ, ਠੀਕ ਆ ਬਾਈ।
ਸਹੀ ਆ। ਹੂੰ ਹੂੰ
ਤੇ ਵੀਰੇ kabutar ਤਾਂ ਦੇਖੋ ਜੇ ਟਾਈਮ ਆਉਂਦਾ ਕਹਿੰਦੇ ਉਹਨਾਂ ਦਾ ਹੀ ਬਹਿ ਜਾਂਦਾ ਹੈ ਨਾ।
ਹੂੰ ਹੂੰ।
ਇਹਦੇ ਵਿੱਚ ਯਾਰ ਕੋਈ ਵਡਿਆਈ ਨਹੀਂ, ਤੇ ਇੱਕ ਸ਼ੌਂਕ ਆ ਆਪਣਾ ਹੈ ਨਾ, ਚਾਅ ਪੂਰਾ ਕਰ ਲੈਂਦੇ ਹਾਂ ਸ਼ੌਂਕ ਕਰਕੇ।
ਬਸ ਬਸ ਬਸ, ਸ਼ੌਂਕ। ਸਹੀ ਆ।
ਹਾਂ, ਇਹਦੇ ਮਾ ਕੋਈ ਉਹ ਨਹੀਂ ਹੈਗਾ, ਮਾਣ ਆਦਰ ਨਹੀਂ ਹੈਗਾ, ਬੜਾ ਉਹ ਨਹੀਂ ਹੈਗਾ, ਹੰਕਾਰ ਨਹੀਂ ਹੈਗਾ ਸਾਡਾ, ਅਸੀਂ ਤਾਂ ਆਪਣਾ ਸ਼ੌਂਕ ਪੂਰਾ ਕਰਦੇ ਹਾਂ।
ਸਹੀ ਗੱਲ ਆ, ਸਹੀ ਆ। ਅੱਜ ਬਾਈ ਸਾਰਿਆਂ ਨੇ ਉਡਾ ਲਏ ਅੱਜ kabutar ਕਾਫੀ ਉੱਡਦੇ ਪਿੰਡ ਪਰ।
ਹੈਂ।
ਆਹ ਦੇਖੋ, ਇੱਧਰ।
ਲਾਗੇ ਉੜਨ ਬਸ ਹੁਣ ਐਨੇ ਰੱਖੇ ਪਏ ਹੁਣ ਲੋਕਾਂ ਨੇ।
ਹਾਂ, ਹੁਣ ਗਰਮੀ ਗੁਰਮੀ ਜੀ ਪੈਣ ਲੱਗ ਗਈ।
ਆਇਓ ਚੈੱਕ ਕਰਾਉਣੀ।
ਹਾਂ, ਉਹ ਦੇਖੋ ਉੱਪਰ ਵੀ ਫਿਰਦੇ ਆ, ਇੱਧਰ ਵੀ ਫਿਰਦੇ ਆ।
ਤੇ ਚਾਚੇ ਨੇ ਬਾਈ ਵੀਡੀਓ ਪਾਈ ਤੀ ਸਮਾਂ, ਚਾਚੇ ਨੇ ਵੀ ਪਾਈ ਤੀ ਵੀਡੀਓ, ਕਹਿੰਦਾ kabootar ਫੜੀ ਜਾਂਦੇ ਆ, ਕਹਿੰਦਾ ਜਿਹੜੇ ਫੜੇ ਆ, ਕਹਿੰਦਾ ਗੱਲ ਠੀਕ ਆਈ ਤੀ ਉਹਦੀ।
ਹੂੰ ਹੂੰ ਅੱਛਾ ਅੱਛਾ, ਕਦ ਫੜ ਹੋਇਆ ਉਹਦਾ ਹੁਣ?
ਯਾਰ ਬੱਚਾ ਕਹਿੰਦਾ ਪਤਾ ਨਹੀਂ, ਰੱਬ ਜਾਣੇ ਬਾਈ।
ਹਾਂ,
ਢਾਵੇ ਨੇ ਪਾਈ ਤੀ ਗੱਲ ਅੱਛਾ ਵੀਡੀਓ।
ਠੀਕ ਆ ਠੀਕ ਆ ਠੀਕ ਆ। ਅੱਜ ਬਾਈ ਹੁਣ ਉੜਨ ਲੱਗ ਗਏ ਵਧੀਆ kabootar ਐਨ ਚੰਗੇ।
kabootar ਫੜਨੇ ਵਾਲੀ ਚਾਚੇ।
ਕਿਆ ਹੋ ਗਿਆ, ਹੋ ਗਿਆ। ਹਾਂ ਬੱਚਾ ਬਾਈ ਸਾਡਾ ਉਹ ਕੱਲ ਦਾ ਇਹ ਸਾਲਾ ਬਹਿੰਦਾ ਇੱਧਰ ਹੀ। ਇਹ ਬੱਚਾ ਨਾ ਨਵਾਂ ਉਡਾਇਆ ਤਾਂ ਆਪਾਂ ਨੇ ਨਾ, ਪਹਿਲਾਂ ਉਡਾਇਆ ਨਹੀਂ, ਆਪਣੇ ਕਿਸੇ ਦੋਸਤ ਮਿੱਤਰ ਨੇ ਦਿੱਤਾ ਤਾਂ ਆਪਾਂ ਨੂੰ ਇਹ। ਇਹਦੇ ਟੋਰੀ ਨੂੰ ਆਪਾਂ ਨੇ ਨਾ ਲਾਲ ਰੰਗ ਲਾਇਆ ਵਾ।
ਆਇਆ ਉਰੇ, ਆਇਆ
ਆ ਗਿਆ, ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਗੁਲਾਬੀ ਟੋਰੀ ਕਰੀ ਵੀ ਦੀ ਆ, ਦੇਖ ਆ ਜਾਂਦਾ।
ਆਇਆ ਉਰੇ। ਇਹ ਬਾਈ kabootar ਇਹੋ ਜਿਹੇ ਨਾ ਵੀ ਇਹ ਪਹਿਲਾਂ ਜਦੋਂ ਸੱਤ ਸਿੱਧੇ ਹੋ ਜਾਂਦੇ ਨਾ, ਫੇਰ ਵੀ ਫੇਰ ਮਤਲਬ ਘਰ ਨਹੀਂ ਛੱਡਦੇ ਹੈਗੇ।
ਹਾਂ, ਨਹੀਂ ਉੜਦੇ ਵਧੀਆ ਇਹ। ਹਾਂ, ਇਹ ਆਪਾਂ ਨੇ ਉਡਾਇਆ ਨਹੀਂ ਨਾ ਬਾਈ, ਅਸੀਂ ਬਾਈ ਕਿਸੇ ਆਪਣੇ ਮਿੱਤਰ ਦੇ ਲਿਆਏ ਤੇ ਬੱਚਾ ਵਧੀਆ ਇਹ।
ਛਾਤਰੀ ਪਰੇ ਬਿਠਾ ਲਿਆ ਪਤਾ।
ਹਾਂ, ਆਪਾਂ ਉਹ ਕਰਿਆ ਵਾ, ਦਿਖਾ ਆ ਗਿਆ, ਆ ਫਿਰਦਾ ਆ ਬਾਈ ਉਡਾਇਆ ਵਾ।
ਆਇਆ ਉਰੇ, ਆਇਆ ਬਾਈ ਅੱਜ ਭੁੱਖਾ ਤੇ ਆਇਆ ਜਮਾਂ ਹੀ ਇਹ
ਦੇਖਦੇ ਜੇ ਅੱਜ ਆ ਜਾਵੇ। ਦੂਆ ਦਿਨ ਇਹਨੂੰ, ਦੂਆ ਦਿਨ ਇਹ ਉੱਥੇ ਬਹਿੰਦਾ ਬਾਈ ਉਹ ਦਰਖਤਾਂ ਪਰ।
ਨਾ ਕੀ ਅੱਜ ਕੀ ਆ।
ਦੂਆ ਤੀਆ ਦਿਨ ਹੋ ਗਿਆ ਇਹਨੂੰ।
ਆਇਆ ਉਰੇ, ਆਇਆ
ਮੈਂ ਚਲੋ ਆਉਣ ਦੇ ਤਾਂ ਅਸੀਂ ਵੀ ਸੋਚਿਆ ਵਾ ਵੀ ਜੇ ਆਊਗਾ ਛਤਰੀ ਪਰ ਤਾਂ ਠੀਕ ਆ, ਨਹੀਂ ਅਸੀਂ ਵੀ ਸਾਲੇ ਨੂੰ ਰੱਖਣਾ ਹੀ ਨਹੀਂ ਹੈਗਾ। ਇਹ ਛਤਰੀ ਪਰ ਲੱਗੇ ਆਊਂਗਾ।
ਹਾਂ ਨਾ ਨਾ ਹੁਣ ਅੜਾਉਂਗੇ ਯਾਰ ਤਾਂ ਹੀ ਆ ਸਿੱਧੇ ਬਾਈ।
ਹਾਂ, ਐਂ ਕਿਆ ਫਾਇਦਾ ਜੇ ਬਾਹਰ ਤੇ ਲਿਆਉਂਗੇ।
ਬਾਈ ਮੈਂ ਹੁਣ ਸਿੱਧੇ ਕਰਨ ਲੱਗਿਆ ਪਿਆ ਹਲੇ। ਕਈ ਜਿੱਕਣਾ ਵੀਰ ਕਹਿ ਦਿੰਦੇ ਆ ਨਾ ਕਿ ਯਾਰ ਗੱਲਾਂ ਮਾਰੀ ਜਾਂਦਾ YouTube ਪਰ, ਆਪਣੀਆਂ ਵੀਡੀਓ ਜੀ ਪਾਈ ਜਾਂਦਾ ਹਨਾ।
ਹੂੰ
ਮੈਂ ਕਿਹਾ ਤਾਂ ਮੈਨੂੰ ਕਿਸੇ ਨੇ ਨਹੀਂ ਹੈਗਾ ਇਹ ਗੱਲ, ਮੈਂ ਤੁਹਾਨੂੰ ਦੱਸਦਾ ਵੀਰੇ। ਤੇ ਐਂ ਸੋਚਿਓ ਨਾ, ਕਿਉਂਕਿ ਛੱਡਾਂਗੇ ਬਾਈ, ਹੁਣ ਟਾਈਮ ਆਉਣਾ, ਬਾਜ਼ੀਆਂ ਚੈੱਕ ਕਰ ਲੂੰਗੇ ਅਸੀਂ ਵੀ।
ਹੂੰ ਨਾ ਨਾ ਕੋਈ ਨਹੀਂ ਯਾਰ, ਜੇ ਆਪਣੀ ਆਪਣੀ ਤਸੱਲੀ ਹੋਊਗੀ ਆਪਾਂ ਤਾਂ ਹੀ ਛੱਡਾਂਗੇ ਨਾ।
ਦੇਖੋ ਇਹਦੇ ਵਿੱਚ ਹੁਣ ਘਰ ਤੇ ਮੈਂ ਲੈ ਜਾਵਾਂ, ਮੇਰੇ kabootar ਹਲੇ ਡਰ ਵੀ ਨਾ ਪਏ ਹੋਣ, ਕੱਚੇ ਹੀ ਚੱਕ ਕੇ ਮੈਂ ਛੱਡ ਦੇਵਾਂ, ਮੇਰੇ ਬਾਰੇ ਕੋਈ ਮੂਰਖ ਨਹੀਂ ਹੈਗਾ।
ਹਾਂ ਹਾਂ, ਆ ਗਿਆ। ਹੂੰ ਹੂੰ
ਉੱਥੇ ਵੀ ਬਾਈ ਬੇਇੱਜ਼ਤੀ ਆ ਫਿਰ ਬੰਦੇ ਦੀ ਵੀ ਤੈਨੂੰ ਖਿਲਾੜੀ ਕਿਹਨੇ ਬਣਾਇਆ, ਤੂੰ ਹਲੇ ਤੇਰੇ kabootar ਪਲੇਅਰ ਤਾਂ ਬਣੇ ਨਹੀਂ, ਤੂੰ ਚੱਕ ਕੇ ਪਹਿਲਾਂ ਹੀ ਗਰਾਊਂਡ 'ਚ ਲਿਆਇਆ ਹੈਂ।
ਹੂੰ ਸਹੀ ਆ। ਹਾਂ ਫਿਰਦਾ ਇਹ ਮਾਰਨ ਦੇ ਘੇਰੇ ਜਿੰਨੇ ਕੁ ਮਾਰਦਾ ਇਹ।
ਤੇ ਆਪਾਂ ਬਾਈ ਕੱਚੇ ਪੈਰ ਨਹੀਂ ਛੱਡਣਾ ਮੇਰਾ ਵੀਰ, ਤੇ ਥੋੜ੍ਹੀ ਜਿਹੀ ਕਰਕੇ ਨਾ ਐਨ ਮਿਹਨਤ ਹਨਾ ਜਿੱਕਣਾ।
ਹਾਂ, ਆਪਾਂ ਨੂੰ ਆਪਣੀ ਤਸੱਲੀ ਹੋਣੀ ਚਾਹੀਦੀ ਆ ਬਾਈ, ਸਾਨੂੰ ਕੋਈ ਨਹੀਂ, ਬਾਕੀ ਤਾਂ ਜਾਨਵਰ ਦਾ ਉਹ ਆ, ਆਪਾਂ ਨੂੰ ਤਾਂ ਆਪਣੀ ਤਸੱਲੀ ਹੋਵੇ ਵੀ ਹਾਂ ਠੀਕ ਆ ਹੁਣ ਉੱਡਦਾ, ਆਪਾਂ ਛੱਡ ਲਈਏ।
ਮੈਨੂੰ ਤਾਂ ਇੱਦਾਂ ਯਾਰ kabootar ਇੱਕ ਵਾਰ ਨਾ ਜਿੱਕਣਾ ਹੁਣ ਰੋਟੀ ਤਵੇ ਪਰ ਪਹਿਲਾਂ ਕੱਚੀ ਹੁੰਦੀ ਆ ਹਨਾ, ਹਲੇ ਉਹ ਸਿਸਟਮ ਚੱਲ ਰਿਹਾ।
ਹੂੰ ਹੂੰ ਹੂੰ
ਜਿੱਦਣ ਉਹ ਰੜ ਕੇ ਬਾਈ ਰੋਟੀ ਥੱਲੇ ਉਤਰ ਗਈ ਨਾ ਤਵੇ ਦੇ, ਉੱਦਣ ਆਪਾਂ ਬਾਜੀ ਮਾ ਲੈ ਕੇ ਜਾਵਾਂਗੇ, ਠੀਕ ਆ।
ਹਾਂ ਹਾਂ, ਰਲ ਗਿਆ ਇਹਨਾਂ ਨਾਲ, ਹੁਣ ਆਊਗਾ ਆ ਫਿਰਦਾ।
ਆਪਣੀ ਖੁਸ਼ੀ ਦੇ ਨਾਲ ਭਲਾ ਇਹ 2 ਘੰਟੇ ਲਾਉਣ, ਇੱਕ ਲਾਉਣ, ਮੈਨੂੰ ਕੋਈ ਇਹਨਾਂ ਤੇ ਗਿਲਾ ਸ਼ਿਕਵਾ ਨਹੀਂ ਹੈਗਾ।
ਹਾਂ, ਨਹੀਂ ਨਹੀਂ ਠੀਕ ਆ।
ਬਸ ਜਿੱਦਣ ਮੈਂ ਉਡਾਉਣੇ ਰਹਿ ਕੇ ਨਾ ਹੁਣ ਇਹ ਬਹਿ ਕੇ ਮੰਜਾ ਉਡਾ ਕੇ ਇੱਥੇ ਕੋਠੇ ਦੇ ਉੱਪਰ ਧੁੱਪਾਂ ਮਾ ਸਿਰ ਫੂਕ ਕੇ ਉਡਾਉਣੇ ਬਾਈ।
ਹਾਂ, ਠੀਕ ਆ ਠੀਕ ਆ ਠੀਕ ਆ।
ਨਾਲੇ ਇਹਨਾਂ ਦਾ ਫੂਕੂੰਗਾ ਸਿਰ, ਇਹਨਾਂ ਦਾ ਵੀ ਸਿਰ ਫੂਕਣਾ, ਫਿਰ ਆਪਣਾ ਵੀ ਫੂਕਣਾ।
ਹੂੰ, ਦੇਖਦੇ ਆ। <laughs>
ਬਾ ਉਹਦੇ ਬਾਅਦ ਫਿਰ ਇਹਨਾਂ ਨੂੰ ਐ ਚੰਗੀ ਤਰ੍ਹਾਂ ਆ ਕੇ ਖੁੱਡੇ ਵਿੱਚ ਛੱਡ ਕੇ ਦੇਖਭਾਲ ਕਰਕੇ ਇਹਨਾਂ ਦੀ ਡੇਲੀ ਕਰਦੇ ਜਰਾ ਉੱਡ ਕੇ ਆਉਂਦੇ ਬਾਈ, ਇਹੋ ਜਿਹੀ ਗੱਲ ਨਹੀਂ, ਕਿਉਂਕਿ ਹਾਲੇ ਤਾਂ ਜ਼ੋਰ ਲੱਗਦੇ ਨਹੀਂ, ਹਾਲੇ ਤਾਂ ਠੰਡਾ ਜਿਹਾ ਹੀ ਹੈ।
ਹੂੰ ਹੂੰ ਹਾਂ, ਮੌਸਮ ਨਹੀਂ ਹਲੇ ਹੈਗਾ। ਠੀਕ ਆ ਬਾਈ, ਠੀਕ।
ਜਿਹੜੇ kabootar ਧੁੱਪ ਮਾ ਉੱਡਦੇ ਵਾਲੇ ਆ, ਉਹ kabootar ਠੰਡ 'ਚ ਘੱਟ ਉੱਡਦੇ ਬਾਈ, ਜਿਹੜੇ ਧੁੱਪਾਂ 'ਚ ਉੜਨੇ ਵਾਲੇ ਆ, ਕਿਉਂਕਿ ਉਹ ਉਹਨਾਂ ਨੂੰ ਪਤਾ ਹੀ ਆ, ਉਹਨਾਂ ਦੀ ਤਸੀਰ ਇਹੀ ਜਿਹੀ ਆ ਉਹਨਾਂ ਦੀ।
ਹੂੰ, ਲੱਗ ਗਿਆ ਗੇੜੇ ਦੇਣ ਹੁਣ ਤਾਂ।
ਕਿੱਥੇ ਆ? ਆ ਵਿੱਚ ਇਹਨਾਂ ਦੇ ਬਾ ਬੰਨ ਲਿਆ, ਘੇਰਾ ਪੈ ਗਿਆ, ਐਕਣਾ ਐਕਣੇ ਖੁੱਲਣਾ ਇਹਨੇ।
ਹੋ ਜਾਂਦਾ, ਹੋ ਜਾਂਦਾ, ਉਹ ਦੇਖ ਆ ਦੇ ਆ ਗਿਆ। ਘੇਰੇ ਜੇ ਮਾਰਨ ਲੱਗ ਜਾਵੇ ਬਸ ਥੋੜਾ, ਤਾਂ ਹੀ ਖੁੱਲ ਜਾਣਾ ਫਿਰ ਇਹਨੇ ਐਨ।
ਜਿੱਦਣ ਇਹਨੇ ਉੜਨਾ ਰਵੀ ਬਚੇ ਨੇ, ਇਹਦੀ ਮੈਂ ਵੀਡੀਓ ਪਾ ਕੇ ਦਿਖਾਊਂਗਾ।
ਹਾਂ, ਨਾ ਨਾ ਕੋਈ ਨਹੀਂ, ਹਲੇ ਉਹ ਲੱਗਣ ਦੇ ਇਹਨੂੰ ਮਾੜਾ ਜਿਹਾ, ਛਤਰੀ ਪਰ ਆਉਣ ਦੇ ਇਹਨੂੰ, ਫਿਰ ਦੇਖਦੇ ਆ।
ਵਧੀਆ ਡਾਰ ਇਹ ਉੜਦੇ, ਵਧੀਆ ਉੜਦੇ, ਵਧੀਆ ਬਲੱਡ ਦਾ kabootar ਇਹ।
ਅਸੀਂ ਵੀ ਸਾਲੇ ਨੂੰ ਲੈ ਕੇ ਨਹੀਂ ਆਉਣਾ ਇਹਨੂੰ ਜਿੰਨਾ ਚਿਰ ਆਉਂਦਾ ਨਹੀਂ। ਹਾਂ।
ਉੱਚੇ ਹੁੰਦੇ ਆ ਬਾਈ ਇਹ kabutar ਜਿਹੜੇ ਨਾ, ਮਤਲਬ ਇੱਕੋ ਜਗ੍ਹਾ ਛੱਡ ਕੇ ਮਤਲਬ ਬਹਿੰਦੇ, ਜਿੱਥੇ ਇੱਕੋ ਜਗ੍ਹਾ ਬਹਿੰਦੇ ਆ ਨਾ। ਆਹ ਦੇਖ ਲੈ, ਲੈ ਡਾਰ ਦੇਖ ਜੀ, ਪਰ ਦੇਖ ਕਿੰਨੇ ਘੈਂਟ।
ਆਹ ਫਿਰਦਾ ਬੱਚਾ ਇਹ। ਇਹ ਬਾਈ ਉਡਾਇਆ ਨਹੀਂ ਤਾਂ ਆਪਾਂ ਨੇ ਇਹ, ਇਹਦੀ ਟੌਰੀ ਨੂੰ ਗੁਲਾਬੀ ਕਰੀ ਵੀ ਟੌਰੀ ਇਹਦੀ।
ਬਾਈ ਇੱਕ ਗੱਲ ਹੋਰ ਆ, ਜਿੱਦਾਂ ਵੀ ਇਹ kabutar ਹੌਲੀ ਹੌਲੀ ਪਰ ਮਾਰਦੇ ਸਵੇਰ ਤੇ, ਉਹ ਇੱਕ kabutar ਆਪਾਂ ਛੱਡ ਦਿੰਦੇ ਆ ਸਵੇਰ ਤੇ, ਤੇਜ਼ ਬੜਾ ਉੜਦਾ, ਬਹੁਤ ਤੇਜ਼।
ਹੂੰ
ਤੇ ਵੀਰ ਤੁਸੀਂ ਇੱਕ ਗੱਲ ਨੋਟ ਕਰਕੇ ਦੇਖੋ, ਜਦੋਂ ਬੰਦਾ ਭੱਜਦਾ ਏ, ਜਿਹੜੇ ਤਾਂ ਮਤਲਬ ਪਹਿਲਾਂ ਪਹਿਲਾਂ ਸਲੋਅ ਚੱਲਦੇ ਆ, ਹੌਲੀ ਹੌਲੀ ਚੱਲਦੇ ਆ, ਠੰਡੇ ਉਹਦੇ ਕੋਲ, ਉਹੀ ਬੰਦੇ ਬਾਈ ਕਿਉਂਕਿ ਐਂਡ ਬਜਾ ਕਾਢ ਕੱਢਦੇ ਆ, ਥੱਕਦੇ ਨਹੀਂ ਹੈਗੇ ਉਹ।
ਹੂੰ ਹੂੰ
ਕੰਮ ਸਾਰਾ ਦਿਨ ਕਰਨਾ ਸੀ ਬਈ ਆਪ ਕਰਦੇ ਆ, ਸਾਰਾ ਦਿਨ ਕੰਮ ਕਰਨਾ, ਜੇ ਸਵੇਰ ਜਾ ਕੇ ਲੱਗਿਆ ਇੱਕੋ ਚਾਲ ਵਿੱਚ ਦਮ ਟੁੱਟਦਾ ਯਾਰ।
ਹੂੰ ਹੂੰ ਹੂੰ
ਕਹੀ ਚਲਾ ਲਓ ਤੁਸੀਂ ਤੇਜ਼ ਤੇਜ਼ ਕਹੀ ਚਲਾ ਲਓ, ਦਮ ਟੁੱਟ ਜਾਂਦਾ।
ਹੂੰ
ਜੇ ਹੌਲੀ ਉਹੀ ਆਪਣੀ ਇੱਕੋ ਚਾਲ ਰੱਖੀ ਵੀ ਵੀਰੇ, ਸਾਰਾ ਦਿਨ ਬੰਦਾ ਕੱਢ ਦਿੰਦਾ ਆਰਾਮ ਕੇ ਲਾ ਕੇ, ਕਿਉਂਕਿ ਯਾਰ ਕੰਮ ਲੰਬਾ ਜਾਣਾ ਹੈ, ਕੰਮ ਛੋਟਾ ਜਿਹਾ
ਹੂੰ ਹਾਂ। ਕਿੱਥੇ? ਮੈਂ ਕਹਿੰਦਾ ਵੀ ਛਤਰੀ ਉਤਾਰ ਕੇ ਦੇਖੀਏ, ਉਤਾਰ ਕੇ ਦੇਖੀਏ ਛਤਰੀ ਮਾੜਾ ਜਿਹਾ।
ਹੈਂ। ਆ ਜਾਣਾ, ਆ ਜਾਣਾ ਇਹਨੇ ਆਪਣੇ ਆਪ ਆਊਗਾ।
ਹੈਂ?
ਉਹ ਦੇਖ, ਉਹ ਕਿੱਥੇ ਗਿਆ
ਹਾਂ, ਇੱਧਰ ਆ, ਇੱਧਰ ਪਿੱਛੇ ਫਿਰਦਾ ਮੇਰੇ ਸਿਰ ਦੇ।
ਆ ਫਿਰਦਾ ਯਾਰ।
ਆਹ ਦੇ ਫਿਰਦਾ, ਇੱਥੇ ਹੀ ਘੇਰਾ ਇਹਦਾ ਬਣ ਗਿਆ, ਘੇਰਾ ਇਹਦਾ ਗੁਰਦੁਆਰੇ ਪਰੇ।
ਵਧੀਆ ਵਧੀਆ ਉਡਣ ਲੱਗ ਗਿਆ ਯਾਰ, ਕੱਲ੍ਹ ਦਾ ਉੱਚਾ ਬਹੁਤ ਆ ਇਹ,
ਹਾਂ, ਨਾ ਨਾ ਠੀਕ ਆ, ਮਾਰਨ ਦੇ ਘੇਰੇ 'ਚ।
ਇੱਦਾਂ ਹੀ ਇਹਨੇ ਖੁੱਲਣਾ ਹੁਣ। ਅੱਜ ਦਿਨ ਵੀ ਬਾਈ, ਦਿਨ ਵੀ ਕਈ ਹੋ ਗਿਆ ਅੱਜ ਇਹਨੂੰ ਬਾਹਰ।
ਹਾਂ, ਇੱਕ ਵਾਰ ਖੁੱਲ ਗਿਆ ਫਿਰ ਤਾਂ ਠੀਕ ਆ। ਤੀਆ ਦੇ ਨਾ ਤੀਆ ਚੌਥਾ ਮੇਰੇ ਖਿਆਲ ਮਾ ਦੋ ਤਿੰਨ ਹੋ ਗਏ, ਉੱਥੇ ਹੀ ਰਹਿੰਦਾ ਇਹ। ਉਹ ਦਰਖਤਾਂ ਜਿਹੇ ਪਰੇ ਬਹਿੰਦਾ ਗੁਰਦੁਆਰੇ ਦੇ ਇਹਦੇ ਵਿੱਚ ਏਰੀਏ 'ਚ ਰਹਿੰਦਾ ਇਹ। ਖੁੱਲਿਆ ਨਹੀਂ ਨਾ, ਆਪਾਂ ਨੇ ਉਡਾਇਆ ਡੂਇਆ ਹੈ ਨਹੀਂ ਇਹ। ਚਲੋ ਕੋਈ ਨਹੀਂ।
ਉਹ ਬੱਚੇ।
ਲਓ ਜੀ ਬਾਈ, ਪਹੁੰਚ ਗਏ ਆਪਾਂ ਬਿੰਦੂ ਬਾਈ ਕੋਲ। ਬਿੰਦੂ ਬਾਈ ਨੇ ਵੀ ਬਾਈ ਜਾਲ 'ਚ kabutar ਛੱਡੇ ਹੋਏ ਆ, ਕੁਛ kabutar ਉਡਾਏ ਵੇ ਵੀ ਆ ਵੀ ਉੱਡਦੇ ਬਿੰਦੂ ਬਾਈ ਦੇ। ਆ ਦੇਖੋ, ਆ ਉੱਡਦੇ ਆ, ਉੱਪਰ ਵੀ ਉੱਡਦੇ ਆ ਬਾਈ, ਬੱਚੇ ਛੱਡੇ ਵੇ ਬਾਈ ਨੇ। ਹਜੇ ਸਾਰੇ ਉਡਾਈਆਂ ਕਰਾਈਆਂ ਵੇ ਲੱਗੇ ਵੇ ਬਾਈ, ਉਡਾਈਆਂ ਉਡੂਈਆਂ ਕਰਾਉਣ। kabutar ਕਾਫੀ ਉੱਡਦੇ ਅੱਜ ਪਿੰਡ ਪਰ। ਆ ਦੇਖੋ ਕਿੰਨੇ ਉੱਡਦੇ ਆ, ਵੀ ਉੱਡਦੇ ਅੱਜ। ਬਾਈ ਆਪ ਥੱਲੇ ਨੂੰ ਗਿਆ ਵਾ ਮੈਨੂੰ ਲੱਗਦਾ। ਬਾਈ ਉਡਾਈਆਂ ਲੱਗੇ ਹੋਏ ਕਰਾਉਣ ਬਾਈ ਸਾਰੇ। ਆ ਦੇਖੋ, ਸਾਰੇ kabutar ਉੱਡਦੇ ਅੱਜ, kabutar ਕਾਫੀ ਉੱਡਦੇ ਆ, ਉੱਪਰ ਵੀ ਬਹੁਤ ਫਿਰਦੇ ਆ। ਧੁੱਪ ਲਵਾਈ ਵੀ ਜਾਲ 'ਚ ਪਾਏ ਬਾਈ ਨੇ ਜਾਨਵਰ।